ਸੋਸ਼ਲ ਮੀਡੀਆ ਤੇ ਵਾਇਰਲ ਖਬਰ ਦਾ ਹੋਇਆ ਅਸਰ, ਬੇਸਹਾਰਾ ਬਜ਼ੁਰਗ ਲਈ ਮਸੀਹਾ ਬਣ ਕੇ ਆਏ ਪਿੰਡ ਮਹਿਲ ਕਲਾਂ ਦੀ ਸੰਸਥਾ ਦਰਸ਼ਨ ਬਜ਼ੁਰਗਾਂ ਦੇ ਆਸ਼ਰਮ ਦੇ ਮੈਂਬਰ। ਪਿਛਲੇ 2 ਮਹੀਨਿਆਂ ਤੋਂ ਇੱਕ ਬੇਸਹਾਰਾ ਬਜ਼ੁਰਗ ਪਿੰਡ ਜਲਾਲ ਦੀ ਦਾਣਾ ਮੰਡੀ ਵਿੱਚ ਪਿਆ ਹੋਣ ਕਰਕੇ ਆਪਣੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਸੀ। ਪਿੰਡ ਵਾਸੀਆਂ ਨੇ ਅਪੀਲ ਕੀਤੀ ਸੀ ਕਿ ਜੇਕਰ ਕੋਈ ਵੀ ਵਿਅਕਤੀ ਬਜ਼ੁਰਗ ਗੁਰਜੰਟ ਸਿੰਘ ਨੂੰ ਪਹਿਚਾਣਦਾ ਹੈ ਤਾਂ ਉਸਦੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਜਾਂ ਪਿੰਡ ਵਾਲਿਆਂ ਨੂੰ ਪਿੰਡ ਜਲਾਲ ਦੀ ਦਾਣਾ ਮੰਡੀ ਵਿੱਚ ਬੈਠੇ ਬਜ਼ੁਰਗ ਬਾਰੇ ਸੂਚਨਾ ਦਿੱਤੀ ਜਾਵੇ। ਗਰਮੀ ਹੋਣ ਦੇ ਕਾਰਨ ਬਜ਼ੁਰਗ ਦੀ ਹਾਲਤ ਤਰਸਯੋਗ ਬਣੀ ਹੋਈ ਸੀ। ਇਸ ਬਜ਼ੁਰਗ ਦੀ ਪਹਿਚਾਣ ਦੇ ਲਈ ਵੱਖ-ਵੱਖ ਅਖਬਾਰਾਂ ਅਤੇ ਸੋਸ਼ਲ ਮੀਡੀਆ ਦੇ ਰਾਹੀਂ ਖਬਰ ਨਸ਼ਰ ਕੀਤੀ ਗਈ। ਖਬਰ ਨੂੰ ਦੇਖਦਿਆਂ ਮਹਿਲ ਕਲਾਂ ਦੀ ਸੰਸਥਾ ਦਰਸ਼ਨ ਬਜ਼ੁਰਗਾਂ ਦੇ ਆਸ਼ਰਮ ਦੀ ਟੀਮ ਪਿੰਡ ਜਲਾਲ ਪਹੁੰਚੀ ਅਤੇ ਪਿੰਡ ਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਫਿਰੋਜ਼ ਖਾਨ ਅਤੇ ਪਰਮਿੰਦਰ ਸਿੰਘ ਨੇ ਬੇਸਹਾਰਾ ਬਜ਼ੁਰਗ ਨਾਲ ਗੱਲਬਾਤ ਕੀਤੀ ਅਤੇ ਨਗਰ ਜਲਾਲ ਦੇ ਮੋਤਬਰ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਬਜ਼ੁਰਗ ਦੀ ਦੇਖਭਾਲ ਦੀ ਜ਼ਿੰਮੇਵਾਰੀ ਲੈਂਦਿਆਂ ਬਜ਼ੁਰਗ ਨੂੰ ਆਸ਼ਰਮ ਮਹਿਲ ਕਲਾਂ ਲੈ ਗਏ। ਇਸ ਮੌਕੇ ਸੰਸਥਾ ਦੇ ਆਗੂਆਂ ਨੇ ਪਿੰਡ ਵਾਸੀਆਂ ਦਾ ਬਜ਼ੁਰਗ ਨੂੰ ਲਿਜਾਣ ਸਮੇਂ ਸਹਿਯੋਗ ਦੇਣ ਦੇ ਲਈ ਧੰਨਵਾਦ ਕੀਤਾ। ਪਿੰਡ ਵਾਸੀਆਂ ਨੇ ਵੀ ਦਰਸ਼ਨ ਬਜ਼ੁਰਗਾਂ ਦੇ ਆਸ਼ਰਮ ਦੀ ਸੰਸਥਾ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹੋ ਜਿਹੀ ਸੰਸਥਾ ਦੇ ਨੌਜਵਾਨਾਂ ਦਾ ਸਹਿਯੋਗ ਦੀ ਲੋੜ ਹੈ।
ਸਾਨੂੰ ਨਾ ਵੀਡੀਓ ਇੱਕ ਦੇਖੀ ਸੀਗੀ ਸਾਡੇ ਵੀਰ ਨੇ ਜਲਾਲ ਤੋਂ, ਬਿੰਦਰ ਵੀਰ, ਉਹਨਾਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਸੀਗੀ ਵੀ ਇੱਕ ਬਜ਼ੁਰਗ ਆ ਜਿਹੜਾ ਕਿ ਦਾਣਾ ਮੰਡੀ ਦੇ ਵਿੱਚ ਰਹਿ ਰਿਹਾ ਜਲਾਲ ਵਾਲੀ 'ਚ, ਕਾਫੀ ਟਾਈਮ ਤੋਂ ਰਹਿ ਰਿਹਾ ਸੀ, ਲਗਭਗ 3-4 ਮਹੀਨੇ ਤੋਂ। ਤੇ ਉਹਨਾਂ ਨੇ ਵਿਚਾਰਿਆਂ ਨੇ ਕੋਸ਼ਿਸ਼ ਤਾਂ ਕਾਫੀ ਕੀਤੀ ਸੀਗੀ ਵੀ ਉਸ ਦੀ ਦੇਖਭਾਲ ਕੀਤੀ ਜਾਵੇ। ਚਲੋ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਉਹ ਪਰੇਸ਼ਾਨ ਸੀਗਾ, ਕਿਸੇ ਦੀ ਗੱਲ ਨਹੀਂ ਮੰਨਦਾ ਸੀ। ਜਦੋਂ ਸਾਡੀ ਟੀਮ ਦਰਸ਼ਨ ਬਜ਼ੁਰਗਾਂ ਦੇ ਆਸ਼ਰਮ ਮਹਿਲ ਕਲਾਂ ਵੱਲੋਂ ਪਤਾ ਚੱਲਿਆ ਤਾਂ ਉਹ ਸਾਰੀ ਗੱਲਬਾਤ ਕਰਕੇ ਵੀਰ ਜਲਾਲ ਨਾਲ, ਬਿੰਦਰ ਜਿਹੜਾ ਵੀਰ ਸਾਡਾ ਜਲਾਲ ਤੋਂ ਆ, ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਨੂੰ ਮੌਕਾ ਦਿੱਤਾ ਗਿਆ ਸੇਵਾ ਦਾ। ਇੱਥੇ ਸਾਡੀ ਪੂਰੀ ਟੀਮ ਵੱਲੋਂ ਆ ਕੇ ਉਸ ਬਜ਼ੁਰਗ ਨੂੰ ਗੱਲਬਾਤ ਕਰਕੇ ਪਿਆਰ ਦੇ ਨਾਲ ਉਸ ਨੂੰ ਅਸੀਂ ਆਪਣੇ ਨਾਲ ਇਸ ਟਾਈਮ ਦਰਸ਼ਨ ਬਜ਼ੁਰਗਾਂ ਦੇ ਆਸ਼ਰਮ ਵਿਖੇ ਲਿਜਾ ਰਹੇ ਹਾਂ। ਜਿੰਨੀ ਵੀ ਸਾਡੇ ਤੋਂ ਉਹਨਾਂ ਦੀ ਸੇਵਾ ਹੋਈ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਉਹਨਾਂ ਦਾ ਇਲਾਜ ਦੇ ਵਿੱਚ ਜਿਸ ਤਰ੍ਹਾਂ ਵੀ ਉਹ ਦੀ ਲੋੜ ਹੋਈ ਉਹਨਾਂ ਦੀ, ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਅਸੀਂ ਸਾਰੇ ਨਗਰ ਪਿੰਡ ਜਲਾਲ ਦਾ, ਜਿੰਨੇ ਸਾਡੇ ਇੱਥੇ ਭੈਣ ਭਰਾ ਬਜ਼ੁਰਗ ਖੜ੍ਹੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਉਸ ਬਜ਼ੁਰਗ ਦੀ ਸੇਵਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਲੋਕ ਭਲਾਈ ਵੈਲਫੇਅਰ ਸੁਸਾਇਟੀ ਦੀ ਜਿਹੜੀ ਟੀਮ ਆ, ਉਹ ਬਠਿੰਡਾ ਜ਼ਿਲ੍ਹਾ ਦੇ ਪਿੰਡ ਜਲਾਲ ਵਿੱਚ ਪਹੁੰਚੀ ਹੈ ਤੇ ਇੱਥੇ ਸਾਨੂੰ ਵੀਰ ਬਿੰਦਰ ਉਹਨਾਂ ਦੀ ਨਿਊਜ਼ ਥਰੂ ਸਾਨੂੰ ਪਤਾ ਲੱਗਿਆ ਕਿ ਇੱਕ ਬਜ਼ੁਰਗ ਆ ਜਿਹੜਾ ਲਾਵਾਰਸ ਇੱਥੇ ਪਿਆ ਗਾ ਤੇ ਸੰਪਰਕ ਕਰਿਆ ਵੀਰ ਗੁਰਤੇਜ ਜਾਂ ਸਮਥਿੰਗ ਹੋਰ ਵੀ ਜਿਹੜੇ ਦੋਸਤ ਫਰੈਂਡ ਸਰਕਲ ਜਿਹਦੇ ਵਿੱਚ ਪਤਾ ਕਰਿਆ ਜਦੋਂ, ਤੇ ਅੱਜ ਅਸੀਂ ਇੱਥੇ ਲੈ ਪਹੁੰਚੇ ਹਾਂ ਲਿਜਾਣ ਲਈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਲਾਲ ਦੇ ਜਿਹੜੇ ਨਿਵਾਸੀ ਆ, ਉਹਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅੱਜ ਅਸੀਂ ਬਜ਼ੁਰਗ ਨੂੰ ਲਿਜਾ ਰਹੇ ਹਾਂ। ਤੇ ਇੱਕ ਤੁਹਾਡੇ ਮੀਡੀਆ ਥਰੂ ਮੈਂ ਇਸ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਲੋਕ ਭਲਾਈ ਵੈਲਫੇਅਰ ਸੁਸਾਇਟੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਇਸ ਤਰ੍ਹਾਂ ਦੇ ਕੋਈ ਬਜ਼ੁਰਗ ਮਿਲ ਰਹੇ ਆ ਜਾਂ ਗਰੀਬ ਜਾਂ ਮੰਨ ਕੇ ਚੱਲੋ ਵੀ ਜਿਹੜੇ ਜੰਜੀਰਾਂ ਨਾਲ ਜਕੜੇ ਹੋਏ ਨਸ਼ੇ ਦੇ ਆਦੀ ਨੌਜਵਾਨ ਹੋ ਚੁੱਕੇ ਆ, ਉਹਨਾਂ ਦਾ ਕੋਈ ਇਲਾਜ ਨਹੀਂ ਕਿਤੋਂ ਹੁੰਦਾ, ਤਾਂ ਸਾਡੀ ਲੋਕ ਭਲਾਈ ਵੈਲਫੇਅਰ ਸੁਸਾਇਟੀ ਨਾਲ ਸੰਪਰਕ ਕਰੋ ਤੇ ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਆ ਜਿਹੜਾ ਇਲਾਜ ਕਰਾਂਗੇ ਤੇ ਠੀਕ ਕਰਕੇ ਤੁਹਾਡੇ ਘਰ ਤੱਕ ਪਹੁੰਚਦਾ ਕਰਾਂਗੇ। ਸਤਿ ਸ਼੍ਰੀ ਅਕਾਲ।
ਬੋਲ ਰਿਹਾ। ਸਾਡੇ ਨਗਰ ਦੇ ਵਿੱਚ ਇੱਕ ਬਹੁਤ ਬਜ਼ੁਰਗ ਵਿਚਾਰਾ 70-75 ਸਾਲ ਦਾ ਲਵਾਰਸ 3-4 ਮਹੀਨਿਆਂ ਤੋਂ ਇੱਥੇ ਰਹਿ ਰਿਹਾ ਸੀ ਤੇ ਉਹਦੀ ਜਿਹੜੀ ਮਾਨਸਿਕ ਸਥਿਤੀ ਉਹ ਇੰਨੀ ਵਧੀਆ ਨਹੀਂ ਸੀਗੀ। ਵੀਰ ਬਿੰਦਰ ਨੇ, ਪੱਤਰਕਾਰ ਜਲਾਲ ਦੇ ਬਿੰਦਰ ਨੇ ਸੰਪਰਕ ਕਰਿਆ ਮਹਿਲ ਕਲਾਂ ਦੇ ਜਿਹੜੇ ਬਿਰਧ ਆਸ਼ਰਮ ਨਾਲ, ਤੇ ਉਹਨਾਂ ਨੇ ਮਤਲਬ ਇਹ ਖਬਰ ਸੁਣੀ ਜਾਂ ਇਹਨਾਂ ਦੀ ਵੀਡੀਓ ਦੇਖ ਕੇ ਉਹ ਸੰਪਰਕ ਕਰਕੇ ਅੱਜ ਉਹ ਆਏ ਇੱਥੇ ਭਰਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਪਾਰਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਪਰਉਪਕਾਰ ਕੀਤਾ। ਮੈਂ ਇਹ ਕਹਿੰਦਾ ਵੀ ਇਹ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਨੌਜਵਾਨ ਹੋਰ ਅੱਗੇ ਆਉਣ ਤਾਂ ਇਹੋ ਜਿਹਾ ਕੋਈ ਇਨਸਾਨ ਰਹਿ ਹੀ ਨਾ ਜਾਵੇ ਜਿਹੜਾ ਇਸ ਦੁਨੀਆ ਤੇ ਜਿਹੜਾ ਕਿ ਲਵਾਰਸ ਜਾਂ ਕੋਈ ਸਭ ਭੁੱਖਾ ਪਿਆਸਾ ਹੁੰਦਾ ਹੋਵੇ। ਮੈਂ ਇਹਨਾਂ ਨੂੰ ਬਹੁਤ ਦਿਲੋਂ ਧੰਨਵਾਦ ਕਰਦਾ, ਸਾਰੇ ਨਗਰ ਨੂੰ ਬਹੁਤ ਬਹੁਤ ਸ਼ੁਕਰਾਨਾ ਇਹਨਾਂ ਬੱਬਰ ਸ਼ੇਰਾਂ ਦਾ।